ਅਕਾਲ ਪੁਰਖ ਪਰਮਾਤਮਾ ਦੇ ਘਰ ਦੇ ਵਿੱਚ ਜਨਮ ਲੈਣ ਤੋਂ ਪਹਿਲਾਂ ਪਤਾ ਹੀ ਨਹੀਂ ਕਿੰਨੇ ਤਰ੍ਹਾਂ ਦੀਆਂ ਮਾਵਾਂ ਤੇ ਕਿੰਨੇ ਤਰ੍ਹਾਂ ਦੇ ਪਿਓ ਸੀ ਤੇ ਇਹ ਵੱਖਰਾ ਏ ਜੀ ਜਿੰਨੇ ਤਰ੍ਹਾਂ ਦੀ ਮਤ ਹੋਵੇਗੀ ਉਹ ਓਨੇ ਤਰ੍ਹਾਂ ਦੀ ਮਾਂ ਬਣ ਜਾਂਦੀ ਏ ਤੇ ਜਿੰਨੇ ਤਰ੍ਹਾਂ ਦੇ ਭੇੜੇ ਔਗਣ ਮਨੁੱਖ ਕਮਾਲ ਲੈਂਦਾ ਏ ਉਹ ਫਿਰ ਪਿਓ ਬਣ ਜਾਂਦੇ ਨੇ ਜਿਵੇਂ ਅਸੀਂ ਗੁਰਬਾਣੀ ਦੇ ਅੰਦਰ ਦੇ ਬਚਨ ਪੜਦੇ ਹਾਂ ਕਾ ਕੀ ਮਾਤ ਪਿਤਾ ਕਹੋ ਕੋ ਕਿਹੜੀ ਮਾਂ ਐ ਤੇ ਕਿਹੜਾ ਪਿਤਾ ਐ ਕਵਣ ਪੁਰਖ ਕੀ ਜੋਈ ਕਿੱਥੋਂ ਇਹ ਪੈਦਾ ਹੋਈ ਕਿਉਂਕਿ ਹਜੇ ਪਤਾ ਨਹੀਂ ਐ ਨਾ ਕਿ ਸੁਰਤ ਦੇ ਅੰਦਰ ਕਿਹੜਾ ਪਿਓ ਐ ਤੇ ਕਿਹੜੀ ਮਾਂ ਐ ਸੁਰਤ ਦੇ ਅੰਦਰ ਤੇ ਬਹੁਤ ਵੱਖਰੀ ਹੀ ਖੇਡ ਚੱਲ ਰਹੀ ਹੈ ਤਾਂ ਗੁਰੂ ਪਾਤਸ਼ਾ ਉਸ ਐਂਗਲ ਤੋਂ ਸਾਨੂੰ ਸਮਝਾਉਣਾ ਕਰਦੇ ਨੇ ਕਹਿੰਦੇ ਵੇਖ ਮਨਾ ਤੇਰੀ ਸਵਰਗ ਦੇ ਅੰਦਰ ਭੈੜੀ ਕੁਮਤ ਨੇ ਘਰ ਕਰ ਲਿਆ ਏ ਭੈੜੀ ਮਾਂ ਨੇ ਘਰ ਕਰ ਲਿਆ ਏ ਇੱਕ ਹੋਰ ਬਚਨ ਨੂੰ ਇੱਥੇ ਨਾਲ ਜੋੜ ਲਈਏ ਉਹਦੀ ਵਿਆਖਿਆ ਕਈ ਵਾਰ ਗਲਤ ਹੋ ਜਾਂਦੀ ਏ ਕਹਿੰਦੇ ਜਿਨ ਹਰ ਹਿਲਦੇ ਨਾਮ ਨਾ ਵਸਿਓ ਤੇ ਨਮਾਤ ਕੀਜੇ ਹਰ ਬਾਂਝਾ ਇਹਦੇ ਅਰਥ ਕਈ ਵਾਰ ਬਾਹਰੀ ਰੂਪ ਦੇ ਵਿੱਚ ਕਰਨ ਵਾਲੇ ਕਰ ਦਿੰਦੇ ਨੇ ਕਹਿੰਦੇ ਜਿਸ ਘਰ ਦੇ ਵਿੱਚ ਜਿਸ ਔਲਾਦ ਨੂੰ ਪ੍ਰਮਾਤਮਾ ਦਾ ਨਾਮ ਨਹੀਂ ਮਿਲਿਆ ਉਸ ਦੀ ਮਾਂ ਨੂੰ ਬਾਂਝ ਕਰ ਦੇਣਾ ਚਾਹੀਦਾ ਹੈ ਮਤਲਬ ਉਹ ਬੇਔਲਾਦੀ ਕਰ ਦੇਣਾ ਚਾਹੀਦਾ ਹੈ ਪਰ ਉੱਥੇ ਮਾਂ ਦਾ ਕੋਈ ਕਸੂਰ ਨਹੀਂ ਹੈ ਜੇ ਬੱਚਾ ਬਾਣੀ ਦੇ ਨਾਲ ਨਹੀਂ ਜੁੜਿਆ ਸੱਚ ਦੇ ਨਾਲ ਨਹੀਂ ਜੁੜਿਆ ਬਾਹਰੀ ਮਾਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈ ਉਹ ਇੱਕ ਬਾਹਰੀ ਬੱਚੇ ਨੂੰ ਪਾਲ ਪੋਸ਼ਣ ਕਰਨਾ ਉਹਨੂੰ ਚੰਗੀਆਂ ਸਿੱਖਿਆਵਾਂ ਦੇਣਾ ਇਹ ਮਾਂ ਪਿਓ ਦਾ ਫਰਜ਼ ਹੁੰਦਾ ਏ ਪਰ ਹੁਣ ਜੇ ਕੋਈ ਬੱਚਾ ਲੱਗਣਾ ਨਹੀਂ ਚਾਹੁੰਦਾ ਆਪਣਾ ਜੀਵਨ ਸੱਚ ਵਾਲੇ ਪਾਸੇ ਲਿਆਉਣਾ ਹੀ ਨਹੀਂ ਚਾਹੁੰਦਾ ਉੱਥੇ ਮਾਂ ਪਿਓ ਦਾ ਕੋਈ ਕਸੂਰ ਨਹੀਂ ਏ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪੁੱਤਰ ਬਾਬਾ ਸ਼੍ਰੀ ਚੰਦ ਜੀ ਗੁਰੂ ਪਾਤਸ਼ਾਹ ਦੇ ਨਾਲ ਗੁੱਸੇ ਹੋ ਜਾਂਦੇ ਨੇ ਕੁਝ ਸਮੇਂ ਦੇ ਲਈ ਨਿਰਾਸ਼ ਰਹਿੰਦੇ ਨੇ ਅਲੰਗ ਸਿੱਖਿਆਵਾਂ ਧਾਰਨ ਕਰ ਲੈਂਦੇ ਨੇ ਕੁਝ ਸਮੇਂ ਲਈ ਬਾਅਦ ਵਿੱਚ ਵਾਪਸ ਆ ਜਾਂਦੇ ਨੇ ਕੀ ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਕਸੂਰ ਹੈ ਕਿ ਉਹ ਚੰਗੇ ਪਾਸੇ ਨਹੀਂ ਲੱਗ ਸਕੇ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ ਸੁਪੁੱਤਰ ਨੇ ਪ੍ਰਿਥੀ ਚੰਦ ਜੀ ساری ਉਮਰ ਗੁਰੂ ਪਾਤਸ਼ਾਹ ਦੇ ਨਾਲ ਦੁਸ਼ਮਣੀ ਕਮਾਉਂਦਾ ਰਿਹਾ ਕਿੰਨੀਆਂ ਸ਼ਿਕਾਇਤਾਂ ਲਾਉਂਦਾ ਰਿਹਾ ਕੀ ਮਾਂ ਭਾਨੀ ਜੀ ਦੀ ਇਹ ਇਹਦੇ ਵਿੱਚ ਕਸੂਰਵਾਰ ਰਹਿਣਗੇ ਕਿ ਉਹਨਾਂ ਨੇ ਚੰਗੀ ਸਿੱਖਿਆ ਨਹੀਂ ਦਿੱਤੀ ਆਪਣੇ ਸੁਪੁੱਤਰ ਨੂੰ ਤੇ ਗੁਰੂ ਅਰਜਨ ਸਾਹਿਬ ਨੂੰ ਸੋਣੀ ਸਮਤ ਦੇ ਦਿੱਤੀ ਨਹੀਂ ਇਦਾ ਅਰਥ ਇਹ ਨਹੀਂ ਹੈ ਇੱਥੇ ਵੀ ਕਿ ਜਿਨ ਹਰ ਹਿਰਦੇ ਨਾਮ ਨਾ ਬਸਿਓ ਤੇ ਨਮਾਜ਼ ਕੀਜੇ ਹਰ ਬਾਂਝਾ ਮਾਂ ਦਾ ਨਹੀਂ ਕੋਈ ਕਸੂਰ ਮਾਂ ਨੇ ਆਪਣਾ ਫਰਜ਼ ਨਿਭਾਇਆ ਬਰਾਬਰ ਤੇ ਸਿੱਖਿਆ ਦਿੱਤੀ ਬਰਾਬਰ ਤੇ ਸਮਝਾਇਆ ਜੇ ਕੋਈ ਬੱਚਾ ਸਮਝਣ ਨਹੀਂ ਚਾਹੁੰਦਾ ਉਦੋਂ ਮਾਂ ਕੀ ਕਰੇ ਤੇ ਖੂਨ ਦੇ ਰਿਸ਼ਤਿਆਂ ਦਾ ਇਹ ਅਰਥ ਨਹੀਂ ਹੁੰਦਾ ਕਿ ਜੇ ਹੁਣ ਕਿਸੇ ਨੇ ਕੋਈ ਭਾਈ ਬੱਚਾ ਪੈਦਾ ਹੋ ਗਿਆ ਏ ਤਾਂ ਉਹ ਉਹਨਾਂ ਵਰਗਾ ਹੀ ਹੋਵੇ ਹਰ ਮਨੁੱਖ ਇੱਕ ਵੱਖਰਾ ਰੱਬ ਦਾ ਰੂਪ ਪੈਦਾ ਹੁੰਦਾ ਏ ਉਹ ਜਿਵੇਂ ਵੀ ਜ਼ਿੰਦਗੀ ਜਿਉਂਦਾ ਹੈ ਉਹਨੂੰ ਜਿਉਣ ਤੋਂ ਜਿਵੇਂ ਵੀ ਉਹਦਾ ਮਨ ਕਰਦੇ ਜਿਉਣ ਤੋਂ ਤੱਕੇ ਦੇ ਨਾਲ ਥੋੜਾ ਕਿਸੇ ਨੂੰ ਆਪਾਂ ਜਾਂ ਗੁਰਬਾਣੀ ਤੇ ਲਾ ਸਕਦੇ ਆ ਜਾਂ ਕਿਸੇ ਹੋਰ ਥਾਂ ਤੇ ਲਾ ਸਕਦੇ ਆ ਤੱਕੇ ਦੇ ਨਾਲ ਤੇ ਲਾਉਣਾ ਵੀ ਗੁਰਬਾਣੀ ਦਾ ਸਿਧਾਂਤ ਨਹੀਂ ਹੈ ਤਾਂ ਉਥੇ ਅਰਥ ਨੇ ਇਹੋ ਹੀ ਮਾਂ ਹੈ ਭੈੜੀ ਮੱਤ ਜਿਹੜੀ ਵੀ ਮੱਤ ਹੈ ਕਹਿੰਦੇ ਮਨਾ ਜਿਨ ਹਰ ਹਿਰਦੇ ਨਾਮ ਨਾ ਵਸੇ ਉਹ ਤਨ ਮਾਤ ਕੀ ਜੇ ਹਰਬਾਂਜਾ ਗੱਲ ਹਿਰਦੇ ਦੀ ਹੈ ਜੇ ਹਿਰਦੇ ਦੇ ਅੰਦਰ ਜਿਹੜੀਆਂ ਮੱਤਾਂ ਤੂੰ ਲੈ ਰਿਹਾ ਐ ਜਿਹੜੀਆਂ ਗੱਲਾਂ ਤੂੰ ਗ੍ਰਹਿਣ ਕਰ ਰਿਹਾ ਐ ਉਹਦੇ ਨਾਲ ਤੇਰੇ ਹਿਰਦੇ ਵਿੱਚ ਨਾਮ ਹੀ ਨਹੀਂ ਵੱਸ ਰਿਹਾ ਤਾਂ ਐਸੀ ਮਾਂ ਮਤ ਤੋਂ ਕੀ ਲੈਣਾ ਐ ਫਿਰ ਉਹਨੂੰ ਬਾਹਰ ਚ ਕਰ ਦੋ ਉਹਦੇ ਵਿੱਚ ਘਰ ਵਿੱਚ ਨਾ ਰਹੇ ਤੂੰ ਉਹਦੇ ਘਰ ਦੇ ਵਿੱਚ ਰਹੇਗਾ ਤਾਂ ਭੈੜੀਆਂ ਮੱਤਾਂ ਤੂੰ ਗ੍ਰਹਿਣ ਕਰ ਲਵੇਂਗਾ ਸੁਰਤ ਕਰਕੇ ਇਹ ਸੁਰਤ ਦੀ ਖੇਡ ਦੀ ਗੱਲ ਚੱਲ ਰਹੀ ਹੈ ਜੀ ਤਾਂ ਗੁਰੂ ਪਾਤਸ਼ਾਹ ਕਹਿੰਦੇ RAM ਭਗਤ ਨਹਿ ਕੀਨੀ ਕਹਿੰਦੇ ਇਸ ਤਰ੍ਹਾਂ ਦੀਆਂ ਸਿੱਖਿਆਵਾਂ ਲੈਣ ਦੇ ਨਾਲ ਤੇਰੇ ਜੀਵਨ ਦੇ ਵਿੱਚ ਪਰਮਾਤਮਾ ਦੀ ਭਗਤੀ ਤੋਂ ਕੀਤੀ ਨਹੀਂ ਤੇ ਭਗਤੀ ਦਾ ਅਰਥ ਹੀ ਹਮੇਸ਼ਾ ਅਸੀਂ ਰੋਜ਼ਾਨਾ ਪੜਦੇ ਹਾਂ ਬਿਨ ਗੁਣ ਕੀਤੇ ਭਗਤ ਨਾ ਹੋਏ ਬੜੀ ਸੌਖੀ ਤੇ ਸੁਖਾਲੀ ਭਗਤੀ ਹੈ ਗੁਰੂ ਨਾਨਕ ਪਾਤਸ਼ਾਹ ਦੀ ਚੌਂਕੜੇ ਮਾਰ ਕੇ ਨਹੀਂ ਬੈਠਣਾ ਘਰ-ਵਾਰ ਨਹੀਂ ਛੱਡਣਾ ਕਿਤੇ ਧੂਨੇ ਨਹੀਂ ਬਾਲਣੇ ਪੁੱਠਾ ਨਹੀਂ ਲਟਕਣਾ ਕੋਈ ਕਰਮਕਾਂਡ ਨਹੀਂ ਕਰਨੇ ਤੀਰਥਾਂ ਤੇ ਇਸ਼ਨਾਨ ਨਹੀਂ ਕਰਨੇ ਆਪ ਅੱਜ ਵੀ ਵੇਖੋ ਜਿੰਨਾ ਕਰਮ ਕਾਂਡਾਂ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਸਾਨੂੰ ਕੱਢਿਆ ਸੀ ਕਈ ਸਿੱਖ ਰੂਪ ਦਿਖਦੇ ਨੇ ਉਹ ਵੀ ਜਾ ਕੇ ਕੁੰਭ ਦੇ ਮੇਲੇ ਦੇ ਇਸ਼ਨਾਨ ਕਰ ਰਹੇ ਨੇ ਉਹ ਸਿੱਖ ਹੈ ਹੀ ਨਹੀਂ ਜਿੰਨਾ ਤੀਰਥ ਸਥਾਨਾਂ ਤੋਂ ਗੁਰੂ ਨਾਨਕ ਪਾਤਸ਼ਾਹ ਨੇ ਸੁਚੇਤ ਕੀਤਾ ਸੀ ਕਿੰਨਾ ਸਮਾਂ ਪਹਿਲਾਂ ਤੇ ਜਪਜੀ ਸਾਹਿਬ ਦੀ ਪਹਿਲੀ ਪੰਗਤੀ ਵੀ ਇਹ ਲਿਖੀ ਸੋਚੇ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ ਕਿ ਇਸ਼ਨਾਨ ਨਹੀਂ ਹੋ ਸਕਦਾ ਸਚਮਤਾ ਨਹੀਂ ਹੋ ਸਕਦੀ ਕਿਸੇ ਵੀ ਢੰਗ ਦੇ ਨਾਲ ਬਾਹਰੀ ਰੂਪ ਦੇ ਵਿੱਚ ਪਰ ਕਰਨ ਵਾਲੇ ਇਸ਼ਨਾਨ ਉੱਥੇ ਵੀ ਕੀਤੇ ਜਾਂਦੇ ਨੇ ਗਾਤਰੀ ਵੀ ਪਾਏ ਨੇ ਚੋਲੇ ਵੀ ਪਾਏ ਹੋਏ ਨੇ ਤੇ ਉਹੀ ਕਰਮ ਕਾਂਡ ਉਹ ਉੱਥੇ ਵੀ ਕੀਤੇ ਜਾਂਦੇ ਉਹ ਸਿੱਖ ਨਹੀਂ ਹੈਗੇ ਕਿਉਂਕਿ ਸਿੱਖ ਦਾ ਪਹਿਰਾਵਾ ਤੇ ਕਿਸੇ ਦਾ ਵੀ ਹੋ ਸਕਦਾ ਹੈ ਨਾ ਦਸਤਾਰ ਕੋਈ ਵੀ ਸਜਾ ਸਕਦਾ ਹੈ ਦਾੜੀ ਕੋਈ ਵੀ ਰੱਖ ਸਕਦਾ ਹੈ ਇਹ ਫਰੀडम ਹੈ ਆਜ਼ਾਦੀ ਹੈ ਇਹਦਾ ਅਰਥ ਇਹ ਨਹੀਂ ਹੈ ਕਿ ਉਹ ਸਿੱਖ ਹੀ ਕਿਉਂਕਿ ਸਿੱਖ ਤੇ ਕਰਮ ਕਾਂਡਾਂ ਦੇ ਵਿੱਚ ਜਾਂਦਾ ਹੀ ਨਹੀਂ ਪਰ ਉਹੋ ਹੀ ਲੋਕ ਉਹ ਗੁਰਨਾਨਕ ਦੇ ਕਿੱਡੇ ਵੱਡੇ ਅਕਿਰਤ ਕਣ ਬਣ ਗਏ ਨੇ ਘਰਦੇ ਕਿ ਗੁਰੂ ਨਾਨਕ ਦੇ ਨਾਮ ਤੀ ਖਾ ਕੇ ਉਹਦੇ ਨਾਮ ਤੇ ਹੀ ਆਪਣਾ ਰੋਜ਼ੀ ਰੋਟੀ ਚਲਾ ਕੇ ਤੇ ਉਹਦੇ ਤੋਂ ਹੀ ਮੁਨਕਰ ਹੋ ਰਹੇ ਨੇ ਉਹਦੇ ਸਿਧਾਂਤ ਤੋਂ ਹੀ ਦੂਰ ਭੱਜ ਰਹੇ ਨੇ ਤਾਂ ਗੁਰੂ ਪਾਤਸ਼ਾਹ ਕਹਿੰਦੇ ਭਾਈ ਇਹ ਭਗਤੀ ਐਦਾਂ ਨਹੀਂ ਹੋਣੀ ਕਿਤੇ ਬਾਹਰ ਪਖੰਡ ਕਰਨ ਦੇ ਨਾਲ ਭਰਮ ਕਰਨ ਦੇ ਨਾਲ ਇਹ ਭਗਤੀ ਹੋਣੀ ਹੈ ਗੁਣਾ ਨੂੰ ਕਮਾਉਣ ਦੇ ਨਾਲ ਤੇ ਜ਼ਿੰਦਗੀ ਚ ਆਪ ਸਭ ਸੂਝਬਾਨ ਬੈਠੇ ਹੋ ਵਾਹਿਗੁਰੂ ਵਾਹਿਗੁਰੂ ਕਰਨਾ ਇਹ ਸੌਖਾ ਏ ਕਿਤੇ ਜਾ ਕੇ ਨਮਸਕਾਰ ਕਰਨੀ ਤੀਰਥ ਇਸ਼ਨਾਨ ਕਰਨਾ ਬਾਣੀ ਨੂੰ ਪੜ ਲੈਣਾ ਵੀ ਸੌਖਾ ਏ ਗੁਣਾਂ ਨੂੰ ਧਾਰਨ ਕਰਨਾ ਸਭ ਤੋਂ ਔਖਾ ਕੰਮ ਹੁੰਦਾ ਜੀ ਗੁਣਾਂ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਣਾ ਲੈਣਾ ਉਹਨੂੰ ਉਹ ਸਰੂਪ ਦੇ ਵਿੱਚ ਢਾਲ ਲੈਣਾ ਸਭ ਤੋਂ ਔਖਾ ਕਰਮ ਹੁੰਦਾ ਏ ਕਈ ਵਾਰ ਕਈ ਥਾਵਾਂ ਤੇ ਵੇਖਣ ਨੂੰ ਮਿਲਦਾ ਏ ਉਮਰਾਂ ਵੱਧ ਜਾਂਦੀਆਂ ਨੇ ਬੰਦਿਆਂ ਦੀਆਂ ਪਰ ਕਈਆਂ ਦੇ ਜੀਵਨ ਦੇ ਵਿੱਚ ਅਹੰਕਾਰ ਮੈਂ ਮੇਰੀ ਉਹ ਸਾਫ਼ ਚਲਕਦਾ ਹੁੰਦਾ ਏ ਆਪ ਕਈ ਵਾਰ ਵੇਖਿਓ ਮਤਲਬ ਨਿਮਰਤਾ ਦਾ ਗੁਣ ਨਹੀਂ ਕਮਾਇਆ ਗਿਆ ਅਹੰਕਾਰ ਤੇ ਕੰਮ ਕੀਤਾ ਏ ਤਾਂ ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਹਿੰਦੇ RAM ਭਗਤ ਨਹਿਕੀਨੀ ਐਦਾਂ ਭਗਤੀ ਤੂੰ ਕੀਤੀ ਨਹੀਂ ਕਹਿੰਦੇ ਮਨਾ ਗੁਣਾ ਨੂੰ ਕਮਾ ਤੇਰੀ ਭਗਤੀ ਹੋ ਰਹੀ ਏ ਲਗਾਤਾਰ ਤੂੰ ਘਰ ਦੇ ਵਿੱਚ ਹੈ ਘਰ ਦੇ ਵਿੱਚ ਪਿਆਰ ਬਣਾ ਕੇ ਰੱਖ ਏ ਐ ਭਗਤੀ ਘਰ ਦੇ ਵਿੱਚ ਏਕਤਾ ਬਣਾ ਕੇ ਰੱਖ ਆਪਣੇ ਭੈਣਾਂ ਭਰਾਵਾਂ ਦੇ ਨਾਲ ਪਿਆਰ ਬਣਾ ਕੇ ਰੱਖ ਆਪਣੇ ਜਿੰਨਾ ਵੀ ਪਰਿਵਾਰ ਹੈ ਉਹਨਾਂ ਨੂੰ ਪਿਆਰ ਕਰ ਚੰਗੇ ਗੁਣ ਸਿਖਾ ਏਕਤਾ ਦਾ ਬਲ ਸਿਖਾ ਕਹਿੰਦੇ ਇਹ ਐ ਭਗਤੀ ਜਿੱਥੇ ਰਹਿਣਾ ਹੈ ਇਮਾਨਦਾਰੀ ਦੇ ਨਾਲ ਰਹੇ ਇਹ ਐ ਭਗਤੀ ਪਰ ਇਹਨਾਂ ਗੱਲਾਂ ਨੂੰ ਕੌਣ ਭਗਤੀ ਗਿਣਦਾ ਹੈ ਭਗਤੀ ਗਿਣਦੇ ਨੇ ਲੋਕ ਇਦਾਂ ਬੰਦਾ ਚੌਂਕੜਾ ਮਾਰ ਕੇ ਬੈਠ ਜਾਏ ਤੇ ਪ੍ਰਮਾਤਮਾ ਦਾ ਧਿਆਨ ਧਰ ਲੈ ਬੰਦਾ ਕਹਿੰਦਾ ਜੀ ਬੜਾ ਭਗਤ ਬੰਦਾ ਹੈ ਏ ਭਗਤੀ ਕਰਦਾ ਹੋਵੇਗਾ ਗੁਰੂ ਪਾਤਸ਼ਾਹ ਨੇ ਕਿਤੇ ਵੀ ਇਸ ਤਰ੍ਹਾਂ ਦੀ ਭਗਤੀ ਨੂੰ ਮਾਨਤਾ ਨਹੀਂ ਦਿੱਤੀ ਕਿਤੇ ਵੀ ਇਹ ਇੱਕ ਵੀ ਬਚਨ ਜੇ ਆਪ ਸਭ ਨੇ ਕਦੇ ਪੜਿਆ ਹੋਵੇ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨੇ ਇਦਾਂ ਚੌਂਕੜਾ ਮਾਰ ਕੇ ਬੈਠ ਜਾਓ ਤੇ ਪ੍ਰਮਾਤਮਾ ਦੀ ਭਗਤੀ ਕਰੋ ਕਿਤੇ ਹੈ ਜੀ ਇਦਾਂ ਦਾ ਬਚਨ ਗੁਰੂ ਪਾਤਸ਼ਾਹ ਤੇ ਸਿਰਫ ਗੁਨਾ ਨੂੰ ਕਮਾਉਣ ਦੀ ਗੱਲ ਹੀ ਕਹਿੰਦੇ ਨੇ ਕਹਿੰਦੇ ਤੂੰ ਆ ਸੌਖਾ ਜਿਹਾ ਢੰਗ ਅਪਣਾ ਆਪਣੇ ਜੀਵਨ 'ਚ ਬੱਸ ਤੂੰ ਗੁਨਾ ਨੂੰ ਕਮਾਉਂਦਾ ਜਾ ਤੁਰਿਆ ਫਿਰਦਾ ਹੀ ਗੁਨਾ ਨੂੰ ਕਮਾਉਂਦਾ ਫਿਰ ਤੂੰ ਆਪਣੇ ਤੇਰੀ ਭਗਤੀ ਹੋਈ ਜਾਂਦੀ ਹੈ ਤੋ ਸਬਰ ਸੰਤੋਖ ਜੀਵਨ ਦੇ ਵਿੱਚ ਕਮਾਅ ਕਹਿੰਦੇ ਫਿਰ ਇਹ ਐ ਭਗਤੀ ਪਰੇ ਭਗਤੀ ਕਰਨੀ ਬੜੀ ਔਖੀ ਹੈ ਇਹ ਬੰਦਾ ਹਰ ਕੋਈ ਨਹੀਂ ਕਰ ਪਾਉਂਦਾ ਇਹਦਾ ਵਪਾਰੀ ਹਰ ਕੋਈ ਨਹੀਂ ਹੁੰਦਾ ਵਿਰਲੇ ਇਨਸਾਨ ਹੁੰਦੇ ਨੇ ਰਹਾਓ ਮੁਕਤ ਪੰਥ ਜਾਣੇ ਉਹ ਤੈ ਨਾ ਹਨ ਧਨ ਜੋਰ ਨਕੋਤਾ ਆ ਕਹਿੰਦੇ ਮੁਕਤੀ ਦਾ ਪੰਥ ਤਾਂ ਤੈਨੂੰ ਪਤਾ ਹੀ ਨਹੀਂ ਹੈ ਸਿਰਫ ਬਾਹਰੀ ਧਨ ਇਕੱਠਾ ਕਰਨ ਦੇ ਵਿੱਚ ਲੱਗਾ ਹੋਇਆ ਹੈ ਕੱਲ ਵੀ ਪਰਸੋਂ ਸ਼ਾਇਦ ਆਪਾਂ ਵਿਚਾਰ ਕੀਤੀ ਸੀ ਧਨ ਬਹੁਤ ਜ਼ਰੂਰੀ ਹੈ ਧੰਨ ਤੋਂ ਬਿਨਾ ਜ਼ਿੰਦਗੀ ਪੋਸੀਬਲ ਨਹੀਂ ਹੈਗੀ ਇਹ ਸੱਚ ਹੈ ਪਰ ਗੁਰੂ ਪਾਤਸ਼ਾਹ ਦੇ ਕਹਿਣ ਦਾ ਭਾਵ ਬੜਾ ਗਹਿਰਾ ਹੁੰਦਾ ਹੈ ਕਿ ਸਿਰਫ ਤੂੰ ਇੱਕ ਹੀ ਕੰਮ ਦੇ ਵਿੱਚ ਲੱਗ ਗਿਆ ਬਾਕੀ ਭੁਲਾ ਹੀ ਦਿੱਤੇ ਭਾਵੇਂ ਹੁੰਦਾ ਏ ਬਸ ਤੂੰ ਸੱਚੇ ਜੀਵਨ ਦੇ ਆਧਾਰ ਤੇ ਜੀਵਨ ਨੂੰ ਜਿਉਣਾ ਸੱਚ ਦੇ ਆਧਾਰ ਤੇ ਕੁਝ ਗੁਣ ਕਮਾਉਣੇ ਉਹਨਾਂ ਨੂੰ ਭੁੱਲ ਹੀ ਗਿਆ ਏ ਸਿਰਫ ਆਧਾਰ ਇੱਕ ਪੈਸਾ ਹੀ ਰੱਖ ਲਿਆ ਤੇ ਅੱਜ ਕੱਲ ਬਣ ਵੀ ਇਹੋ ਹੀ ਮਾਹੌਲ ਗਿਆ ਏ ਲੋਕਾਂ ਨੇ ਸਿਰਫ ਰਿਸ਼ਤਿਆਂ ਨਾਤਿਆਂ ਦੇ ਵਿੱਚ ਵੀ ਹਰ ਇੱਕ ਗੱਲ ਦੇ ਵਿੱਚ ਆਧਾਰ ਪੈਸਾ ਬਣਾ ਲਿਆ ਹੈ ਤੇ ਅੱਜ ਕੱਲ ਆਪਣੇ ਇਹ ਇੰਡੀਆ ਦੇ ਵਿੱਚ ਮੈਨੂੰ ਲੱਗਦਾ ਚੱਲ ਰਿਹਾ ਹੈ ਕਈ ਵਾਰ ਲੜਕੇ ਲੜਕੀਆਂ ਨਹੀਂ ਮਿਲਦੇ ਵਿਆਹ ਸ਼ਾਦੀਆਂ ਕਰਵਾਉਣ ਦੇ ਲਈ ਜਿੱਥੇ ਹੋ ਰਹੇ ਨੇ ਹੋ ਵੀ ਰਹੇ ਨੇ ਕਈ ਥਾਂ 'ਤੇ ਮਿਲ ਵੀ ਨਹੀਂ ਰਹੇ ਉਹਦਾ ਕਾਰਨ ਕੀ ਹੈ ਪਹਿਲੀ ਗੱਲ ਤੇ ਲੋਕ ਭਾਵੇਂ ਪੁਰਾਣੇ ਲੋਕ ਨੇ 1900 ਈਸਵੀ ਵਿੱਚ ਪੈਦਾ ਹੋਏ ਸਾਡੇ ਸਿਆਣੇ ਬਜ਼ੁਰਗ ਮਾਤਾ ਪਿਤਾ ਦੀ ਉਮਰ ਦੇ ਕਹਿ ਸਕਦੇ ਆ ਭਾਵੇਂ ਅੱਜ ਕੱਲ ਦੇ ਮੁੰਡੇ ਕੁੜੀਆਂ ਨੇ ਪਹਿਲੀ ਗੱਲ ਤੇ ਜੀਵਨ ਦੇ ਵਿੱਚ ਸੱਚ ਨਹੀਂ ਹੈਗਾ ਸੱਚ ਦੇ ਆਧਾਰ ਤੇ ਉਹ ਆਪਣਾ ਲਾਈਫ ਪਾਰਟਨਰ ਨਹੀਂ ਚੁਣ ਪਾ ਰਹੇ ਸੱਚ ਦੇ ਆਧਾਰ ਤੇ ਕਿ ਕੋਈ ਲਾਇਕ ਇਨਸਾਨ ਹੋਵੇ ਸਿਆਣਾ ਇਨਸਾਨ ਹੋਵੇ ਗੁਣਾ ਦਾ ਭਰਪੂਰ ਇਨਸਾਨ ਹੋਵੇ ਪਹਿਲੀ ਗੱਲ ਇਹ ਹੋ ਗਈ ਦੂਜੀ ਗੱਲ ਆਧਾਰ ਹਮੇਸ਼ਾ ਧਨ ਮਾਇਆ ਦੌਲਤ ਬੈਂਕ ਬੈਲੈਂਸ ਸਟੇਟਸ ਬੰਦੇ ਦਾ ਵੇਖਿਆ ਜਾਂਦਾ ਏ ਉਹ ਹੁਣ ਹਰ ਥਾਂ ਤੇ ਬੰਦਾ ਇਦਾਂ ਚਾਹੁੰਦਾ ਏ ਕਿ ਜਿੰਮੇ ਦਾ ਮੈਂ ਓਦਾਂ ਦਾ ਹੀ ਮਿਲੇ ਇੱਕ ਪੱਖੇ ਦਾ ਠੀਕ ਏ ਕਹਿੰਦੇ ਐਡਜਸਟ ਕਰਨਾ ਸੌਖਾ ਹੋ ਜਾਂਦਾ ਏ ਪਰ ਦੂਸਰਾ ਪੱਖ ਇਹ ਵੀ ਏ ਨਾ ਕਿ ਤੁਸੀਂ ਲਾਇਕ ਇਨਸਾਨ ਨਹੀਂ ਚਾਹੁੰਦੇ ਸਿਰਫ ਤੁਸੀਂ ਸਟੇਟਸ ਚਾ ਰਹੇ ਹੋ ਪੈਸਾ ਚਾ ਰਹੇ ਹੋ ਤੀਜੀ ਗੱਲ ਸਿੱਖਾਂ ਦੇ ਘਰਾਂ ਦੀ ਗੱਲ ਕਰਾਂ ਬਾਕੀ ਸਮਾਜ ਵੀ ਪੜ੍ਹ ਲਿਖ ਕੇ ਵੈਸੇ ਤੇ ਅੱਜ ਕੱਲ ਇਹ ਬਹੁਤ ਘਟ ਗਿਆ ਏ ਹੁਣ ਤੇ ਹੁਣ ਤੇ ਲੋਕ ਸਿਆਣੇ ਹੋ ਗਏ ਨੇ ਪਰਾਣੇ ਤੇ ਜਾਤਾਂ ਪਾਤਾਂ ਵਿੱਚ ਸੀਗੇ ਹੀ ਅਗਲੇ ਜਿਹੜੇ ਨੇ ਕਈ ਵਾਰ ਅੱਜ ਪੜੇ ਲਿਖੇ ਸਮਾਜ ਹੋਣ ਦੇ ਬਾਵਜੂਦ ਵੀ ਆਪਣੇ ਬੱਚਿਆਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਇਹ ਅਲਾਉ ਨਹੀਂ ਕਰਦੇ ਕਿ ਤੁਸੀਂ ਇੰਟਰ ਕਾਸਟ ਮੈਰਿਜ ਕਰਵਾ ਸਕਦੇ ਹੋ ਕਿਤੇ ਕੋਈ ਚੰਗਾ ਲੱਗਦਾ ਏ ਕਿਤੇ ਕੋਈ ਚੰਗਾ ਰਿਸ਼ਤਾ ਬਣਦਾ ਏ ਤਾਂ ਆਪਣੀ ਜ਼ਿੰਦਗੀ ਨੂੰ ਜਿਉ ਸਕਦੇ ਹੋ ਪੜੇ ਲਿਖੇ ਲੋਕ ਵੀ ਇਹ ਗੱਲ ਤੋਂ ਮੁਨਕਰ ਨੇ ਇਹ ਸਾਰੀਆਂ ਮੁਸ਼ਕਲਾਂ ਸਾਹਮਣੇ ਆ ਰਹੀਆਂ ਨੇ ਹੁਣ ਉਹਨਾਂ ਨੇ ਸਟੇਟਸ ਵੀ ਵੇਖ ਕੇ ਚੱਲਣਾ ਏ ਬੈਂਕ ਬੈਲੈਂਸ ਵੀ ਵੇਖ ਕੇ ਚੱਲਣਾ ਏ ਕਾਸਟ ਵੀ ਵੇਖ ਕੇ ਚੱਲਣਾ ਏ ਸਾਰੀਆਂ ਚੀਜ਼ਾਂ ਵੇਖਣੀਆਂ ਨੇ ਫਿਰ ਮੈਰਜ ਹੋਣੀ ਏ ਫਿਰ ਕਿੰਨਾ ਕੁਝ ਆ ਗਿਆ ਵਿੱਚ ਕਿਵੇਂ ਲੜਕੇ ਲੜਕੀਆਂ ਲੱਭਣਗੇ ਕਿਉਂਕਿ ਗੁਣ ਤਾਂ ਵਿੱਚੋਂ ਹੀ ਗਵਾਚ ਹੀ ਗਏ ਨਾ ਜੀ ਜਿਹੜੀ ਗੱਲ ਗੁਰੂ ਅਮਰਦਾਸ ਹੈ ਪਾਤਸ਼ਾਹ ਭਾਈ ਜੇਠਾ ਜੀ ਦੇ ਵਿੱਚ ਵੇਖਦੇ ਨੇ ਗੁਰੂ ਰਾਮਦਾਸ ਹੈ ਪਾਤਸ਼ਾਹ ਜੀ ਦੇ ਵਿੱਚ ਉਹ ਗੱਲ ਤੇ ਕੋਈ ਵਿਰਲਾ ਪਰਿਵਾਰ ਵਿੰਦਾ ਏ ਇੱਕ ਅੱਧਾ ਕਿ ਨਹੀਂ ਭਾਈ ਜੀਵਨ ਵੇਖਣਾ ਏ ਬੈਲੈਂਸ ਘੱਟ ਹੋਵੇ ਚੱਲ ਜਾਊਗਾ ਕੋਈ ਬਹੁਤੀਆਂ ਜ਼ਮੀਨਾਂ ਜੇ ਦਾਦਾ ਨਾ ਹੋਣ ਚੱਲ ਜਾਊਗਾ ਥੋੜਾ ਚੱਲ ਜਾਊਗਾ ਪਰ ਜੀਵਨ ਸੋਹਣਾ ਹੋਣਾ ਚਾਹੀਦਾ ਹੈ ਨਾ ਤਾਂ ਸਮਰਪਿਤ ਭਾਵਨਾਵਾਂ ਵਾਲੇ ਐਸੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਵਰਗੇ ਪਿਤਾ ਹੀ ਹੈਗੇ ਨੇ ਅੱਜ ਜਿਹੜੇ ਐ ਚੁਣ ਸਕਣ ਆਪਣੀ ਲੜਕੀ ਦੇ ਲਈ ਐਸਾ ਲੜਕਾ ਤੇ ਨਾ ਹੀ ਐਸੀਆਂ ਲੜਕੀਆਂ ਹੈਗੀਆਂ ਨੇ ਜੜੀਆਂ ਜੇ ਪਿਤਾ ਨੇ ਲਾਇਕ ਲੜਕਾ ਚੁਣ ਲਿਆਏ ਜੜੀਆਂ ਕਹਿ ਦੇਣ ਪਿਤਾ ਜੀ ਮੈਂ ਇੱਥੇ ਹੀ ਰਾਜੀ ਹਾਂ ਮੈਂ ਖੁਸ਼ ਹਾਂ ਸਬਰ ਭਾਵਨਾਵਾਂ ਸਮਰਪਿਤ ਭਾਵਨਾਵਾਂ ਐਸੀਆਂ ਹੈ ਹੀ ਨਹੀਂ ਤਾਂ ਹਰ ਕੋਈ ਕਹਿ ਰਹੇ ਨੇ ਜੋ ਗੁਰੂ ਪਾਤਸ਼ਾਹ ਉਹਦਾ ਭਾਵ ਬੜਾ ਪਿਆਰਾ ਏ ਕਹਿੰਦੇ ਧਨ ਜੋਰ ਨਕੋਤਾ ਆ ਕਹਿੰਦੇ ਸਿਰਫ ਇੱਕ ਹੀ ਤੂੰ ਆਪਣੀ ਮਨਸਾ ਰੱਖ ਲਈਏ ਬਸ ਧਨ ਇਕੱਠਾ ਕਰਨਾ ਹੈ ਤਾਂ ਰਿਸ਼ਤੇ ਨਾਤੇ ਹਰ ਪੱਖ ਤੋਂ ਬੰਦਾ ਦੂਰ ਹੁੰਦਾ ਜਾ ਰਿਹਾ ਏ ਹਾਂ ਦੂਜਾ ਪੱਖ ਕਹਿ ਦੇਵਾ ਜਿੱਥੇ ਇੱਕ ਸੋਚ ਦੇ ਲੋਕ ਮਿਲ ਜਾਂਦੇ ਨੇ ਕੁੜੀ ਵਾਲਿਆਂ ਨੂੰ ਵੀ ਧਨ ਮਾਈਂਡਡ ਮਨੀ ਮਾਈਂਡਡ ਬੰਦਾ ਚਾਹੀਦਾ ਸੀ ਲੜਕੇ ਵਾਲਿਆਂ ਨੂੰ ਵੀ ਮਨੀ ਮਾਈਂਡਡ ਹੀ ਬੰਦਾ ਚਾਹੀਦਾ ਸੀ ਉਹ ਠੀਕ ਹੈ ਇੱਕ ਤਰ੍ਹਾਂ ਦੀ ਸੁਰਤ ਦੇ ਮਿਲ ਗਏ ਉੱਥੇ ਰਿਸ਼ਤੇ ਨਿਭਦੇ ਜਾਂਦੇ ਨੇ ਮਾੜੀ ਗੱਲ ਨਹੀਂ ਹੈ ਉਹ ਮੈਂ 네ਗੇਟਿਵ ਅੱਖ ਨਹੀਂ ਕਹਿ ਰਿਹਾ ਉਸ ਗੱਲ ਦਾ ਸੇਮ ਸੋਚ ਵਾਲੇ ਜਿੱਥੇ ਮਿਲ ਜਾਣ ਜਿਵੇਂ ਰਿਸ਼ਤੇ ਨਿਭੀ ਜਾਂਦੇ ਨੇ ਉਹ ਵਧੀਆ ਗੱਲ ਵੀ ਹੈ ਮਾੜੀ ਗੱਲ ਨਹੀਂ ਪਰ ਮੁਸ਼ਕਲਾਂ ਆ ਰਹੀਆਂ ਨੇ ਤਾਂ ਕਰ ਕਿਉਂਕਿ ਲੋਕਾਂ ਨੇ ਬੁੱਧੀ ਨੂੰ ਬਸ ਇੱਕ ਹੀ ਪਾਸੇ ਲਾ ਦਿੱਤਾ ਏ ਧਨ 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 ਗੁਣਾਂ ਨੂੰ ਕੋਈ ਵੀ ਕਦਰ ਦੇ ਵਿੱਚ ਨਹੀਂ ਲਿਆ ਰਿਹਾ ਤਾ ਕਰਕੇ ਇੰਡੀਆ ਬਦਲਦਾ ਨਹੀਂ ਜੀ ਕਦੇ ਵੀ ਕਿਉਂਕਿ ਇੱਥੇ ਲੋਕ ਜੇ ਗੁਰਬਾਣੀ ਨੂੰ ਵੀ ਸੁਣਦੇ ਨੇ ਸਿਰਫ ਕੰਨ ਕਰ ਰਸ ਕਰਕੇ ਸੁਣਦੇ ਨੇ ਵੀ ਚਲੋ 10 ਮਿੰਟ ਬੈਠ ਆਈਏ ਤੇ ਸੌਣਾ ਈਏ ਬਦਲਣਾ ਸਿਧਾਂਤ ਲਾਗੂ ਕਰਨੇ ਜ਼ਿੰਦਗੀ ਚ ਉਹਨੂੰ ਜਿਉਣਾ ਆਪਣੇ ਬੱਚਿਆਂ ਨੂੰ ਉਦਾਂ ਜ਼ਿੰਦਗੀ ਜਿਉਣ ਲਈ ਸਿਖਾਉਣਾ ਇਹ ਕੋਈ ਇੱਕ ਅੱਧਾ ਇਨਸਾਨ ਹੁੰਦਾ ਏ ਤਾਂ ਕਰਕੇ ਇੰਡੀਆ ਬਦਲਦਾ ਨਹੀਂ ਤਾਂ ਕਰਕੇ ਇਥੋਂ ਦੇ ਲੋਕ ਨਹੀਂ ਬਦਲਦੇ ਬਾਹਰ ਦੀਆਂ ਲੋਕ ਵਡਿਆਈਆਂ ਕਰਨਗੇ ਬਾਹਰਲੇ ਦੇਸ਼ਾਂ ਵਿੱਚ ਇਦਾਂ ਐ ਉਦਾਂ ਐ ਇੱਥੇ ਆ ਕੇ ਫਿਰ ਉਦਾਂ ਦੀ ਹੋ ਜਾਂਦੇ ਨੇ ਹਾਲਕੀ ਸਾਡੇ ਵਾਲਿਆਂ ਨੇ ਤੇ ਉਧਰ ਵੀ ਇਸ ਤਰ੍ਹਾਂ ਦੀਆਂ ਗੱਲਾਂ ਫੈਲਾ ਦਿੱਤੀਆਂ ਨੇ ਤਾਂ ਮਤਲਬ ਇਹ ਲੋਕ ਬਦਲਦੇ ਨਹੀਂ ਵਿਖਾਵੇ ਦੀ ਗੱਲ ਕਰਦੇ ਨੇ ਗੁਰੂ ਪਾਤਸ਼ਾਹ ਕੋਲ ਆ ਕੇ ਵੀ ਤਾਂ ਅਖੀਰਲੀ ਪੰਕਤੀ ਜੀ ਅੰਤ ਸੰਗ ਕਾਹੂ ਨਹੀਂ ਦਿਨਾ ਬਿਰਥਾ ਆ ਬੰਧਾਇਆ ਕਹਿੰਦੇ ਅੰਤ ਨੂੰ ਭਲਿਆ ਜਾਣਾ ਤੇ ਤੇਰੇ ਨਾਲ ਕੁਝ ਵੀ ਨਹੀਂ ਨਾ ਤੇਰਾ ਬੈਂਕ ਬੈਲੈਂਸ ਜਾਣਾ ਇਹ ਨਾ ਤੇਰੇ ਸਟੇਟਸ ਜਾਣੇ ਨੇ ਨਾ ਤੇਰੀ ਵਡਿਆਈ ਜਾਣੀ ਹੈ ਪਰ ਕਹਿੰਦੇ ਵੇਖ ਤੂੰ ਆ ਫੋਕੀਆਂ ਜੀਆਂ ਗੱਲਾਂ ਦੇ ਲਈ ਗੁਰੂ ਦੇ ਸਿਧਾਂਤ ਨੂੰ ਵੀ ਲੱਤ ਮਾਰ ਕੇ ਪਿੱਛੇ ਟੁੱਟ ਦਿੱਤਾ ਏ ਝੂਠੀਆਂ ਗੱਲਾਂ ਦੇ ਵਿੱਚ ਹੀ ਆਪਣਾ ਜੀਵਨ ਜਿਉਂਗੇ ਆ ਨਾ ਸੱਚ ਦੇ ਆਧਾਰ ਤੇ ਤੇਰਾ ਜੀਵਨ ਬਣ ਪਾਇਆ ਕਿਹੜੀ ਭੜੀ ਮਤ ਲੈ ਲਈਏ ਕਹਿੰਦੇ ਮਤ ਨੂੰ ਬਦਲਾ ਬਣੀ ਬਦਲ ਸਕਦਾ ਏ ਹਲੇ ਵੀ ਚੇਂਜ ਕਰ ਸਕਦਾ ਏ ਤੂੰ ਤੇਰੇ ਹੱਥ ਦੇ ਵਿੱਚ ਹੈ ਤਾਂ ਕਹਿੰਦੇ ਫਿਰ ਸਮਾਜ ਸੋਹਣਾ ਬਣਦਾ ਏ ਫਿਰ ਲੋਕ ਸੋਹਣੇ ਬਣਦੇ ਨੇ ਆਉਣ ਵਾਲੀ ਪੀੜ੍ਹੀ ਸੋਹਣਾ ਜੀਵਨ ਜਿਉ ਸਕਦੀ ਆ ਆਪਣਾ ਤਾਂ ਆਪ ਸਭ ਦਾ ਤਹਿ ਦਿਲੋਂ ਧੰਨਵਾਦ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ ਵਿਚਾਰਾਂ ਕਰਦੇ ਆ ਹੋਈਆਂ ਬੇਅੰਤ ਬੋਲਾਂ ਦੀ ਖਿਮਾ ਜੀ ਫਤਿਹ ਪ੍ਰਵਾਨੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ